ਆਪਣੇ ਗੁਰਦੁਆਰਾ ਸਾਹਿਬ ਦਾ Darbar sahib ਬਣ ਰਿਹਾ ਹੈਗਾ। ਆਹ Darbar sahib ਨਾਲ ਜੋੜਨਗੇ ਇਧਰੋਂ, ਸਾਰਾ ਇੱਕ ਬਣ ਜੂਗਾ। ਹੁਣ ਥੱਲੇ ਲੈਂਟਰ ਪਾ ਰਹੇ ਨੇਗੇ। ਇੱਧਰ ਸੇਵਾਦਾਰ ਸੇਵਾ ਕਰੀ ਜਾਂਦੇ ਨੇ। ਆਹ ਮਸ਼ੀਨ 'ਚ ਬਰੇਤੀ ਪਾ ਕੇ, ਬਜਰੀ ਪਾ ਕੇ ਤੇ ਸੀਮੈਂਟ ਸਮੁੰਟ ਪਾ ਕੇ ਇਹਨੂੰ ਘੋਲ ਦਿੰਦੇ ਨੇ, ਪਾਣੀ ਮਾਰਦੇ ਨੇ ਵਿੱਚ ਤੇ ਉਧਰ ਤਿਆਰ ਹੋ ਜਾਂਦਾ ਮਸਾਲਾ, ਨਾਲ ਦੀ ਨਾਲ ਪਾਈ ਜਾਂਦੇ ਨੇ। ਆਹ 911 ਕਿੰਨਾ ਘੈਂਟ ਲੱਗਦਾ। ਇਹ ਤੇ ਸਾਰਾ ਰੰਗ ਰੁੰਗ ਕਰਾਇਆ ਹੈ। ਮੂਹਰੇ ਸਿੱਧੂ ਮੂਸੇਵਾਲੇ ਦੀ ਫੋਟੋ ਲਾਈ ਹੋਈ ਹੈ। ਹੈ ਕੋਈ ਹੋਰ?
Satnam waheguru.
Satnam waheguru.
ਸਤਿਗੁਰ ਨਾਨਕ ਪ੍ਰਗਟ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਪਾਂ ਆ ਗਏ ਸੀ ਆਪਣੇ ਗੁਰਦੁਆਰਾ ਸਾਹਿਬ। ਇੱਧਰ ਆਪਣੇ ਗੁਰਦੁਆਰਾ ਸਾਹਿਬ ਦਾ Darbar sahib ਬਣ ਰਿਹਾ ਹੈਗਾ। ਆਹ Darbar sahib ਨਾਲ ਜੋੜਨਗੇ ਇਧਰੋਂ, ਸਾਰਾ ਇੱਕ ਬਣ ਜੂਗਾ। ਹੁਣ ਥੱਲੇ ਲੈਂਟਰ ਪਾ ਰਹੇ ਨੇਗੇ।
ਇਹ ਜੀ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਹੈ।
ਇੱਧਰ ਸੇਵਾਦਾਰ ਸੇਵਾ ਕਰੀ ਜਾਂਦੇ ਨੇ। ਮੈਂ ਵੀ ਆਇਆ ਸੀ, ਮੈਂ ਕਿਹਾ ਮੈਂ ਵੀ ਕਰਾ ਆਉਣਾ ਸੇਵਾ 10-15 ਮਿੰਟ। ਤੂੰ ਵੀ ਕਰਾਏਂਗਾ ਸੇਵਾ? ਕਰਾ ਦੇ ਤੂੰ ਵੀ ਸੇਵਾ। ਕੁਛ ਤਾਂ ਲੈ ਜਾ ਚੱਕ ਕੇ, ਬੱਠਲ ਚੱਕੀਏ, ਤੂੰ ਬਹਿ ਜਾ ਚੰਗਾ ਉੱਥੇ। ਕੋਲੋਂ ਜਾ ਕੇ ਦਿਖਾਉਣੇ ਤੁਹਾਨੂੰ। ਆਹ ਵੇਖੋ, ਸਰੀਆ ਸੁਰੀਆ ਪਾਤਾ। ਆਹ ਮਸ਼ੀਨ 'ਚ ਬਰੇਤੀ ਪਾ ਕੇ, ਬਜਰੀ ਪਾ ਕੇ ਤੇ ਸੀਮੈਂਟ ਸਮੁੰਟ ਪਾ ਕੇ ਇਹਨੂੰ ਘੋਲ ਦਿੰਦੇ ਨੇ, ਪਾਣੀ ਮਾਰਦੇ ਨੇ ਵਿੱਚ ਤੇ ਉਧਰ ਤਿਆਰ ਹੋ ਜਾਂਦਾ ਮਸਾਲਾ, ਨਾਲ ਦੀ ਨਾਲ ਪਾਈ ਜਾਂਦੇ ਨੇ। ਆਹ ਇੱਧਰ ਇਹ ਵੀ ਸਵੇਰ ਦੇ ਸੇਵਾਦਾਰ ਸੇਵਾ ਤੇ ਲੱਗੇ ਹੋਏ ਨੇ। ਉਧਰ ਤਾਂ ਪਾਤੀ ਪਰਾਂ, ਆ ਜਿੱਥੇ ਆਹ ਸਰੀਆ ਪਾਇਆ ਪਿਆ ਹੈਗਾ, ਇਹ ਰਹਿ ਗਿਆ ਥਾਂ। ਬਸ ਚੱਲੀ ਜਾਂਦੇ ਹੈਗੇ, ਕਰੀ ਜਾਂਦੇ ਹੈਗੇ ਸੇਵਾ। ਆਹ 911 ਕਿੰਨਾ ਘੈਂਟ ਲੱਗਦਾ। ਇਹ ਤੇ ਸਾਰਾ ਰੰਗ ਰੁੰਗ ਕਰਾਇਆ ਹੈ। ਮੂਹਰੇ ਸਿੱਧੂ ਮੂਸੇਵਾਲੇ ਦੀ ਫੋਟੋ ਲਾਈ ਹੋਈ ਹੈ। ਹੈ ਕੋਈ ਹੋਰ? ਗੱਲ ਪੱਕੀ ਹੈ। ਜਾ ਖੜ ਜਾ ਫਤਿਹ ਮੂਹਰੇ।
ਥੱਲੇ ਵਾਲਾ ਤਾਂ ਥੋੜੀ ਰਹਿ ਗਿਆ। ਉਹ ਹੁਣ ਬੰਦੇ ਘਟ ਗਏ, ਪਹਿਲਾਂ ਬੰਦੇ ਕਾਫੀ ਸੀਗੇ। ਚੱਲ ਹੁਣ ਤਾਂ ਰੋਜ਼ ਸੇਵਾ ਚੱਲਿਆ ਕਰੂਗੀ ਤੇ ਆਪਾਂ ਆਇਆ ਕਰਾਂਗੇ। ਨਾਲੇ ਸਵੇਰ ਤੋਂ ਪ੍ਰਭਾਤ ਫੇਰੀ ਤੇ ਵੀ ਜਾਣਾ ਹੈਗਾ। ਆਹ ਤਾਂ ਹੋ ਗਿਆ ਇੱਧਰ ਕੰਪਲੀਟ, ਹੁਣ ਬੀਮ ਚ ਪਾਉਣ ਲੱਗ ਗਿਆ। ਤੇ ਉਦਾਂ ਵੀ ਟਾਈਮ ਵੀ 5 ਦਾ 5 ਵੱਜ ਗਏ ਹੋਣੇ ਆ ਸ਼ਾਮ ਦੇ।
Satnam waheguru, Satnam waheguru, Satnam waheguru,
Satnam waheguru,
Satnam waheguru, Satnam waheguru.
ਬਸ ਆ ਗਏ ਆਪਾਂ ਗੁਰਦੁਆਰਾ ਸਾਹਿਬ ਲਵੇ ਲੱਗ ਗਏ, ਆ ਗਏ ਆਂਗੇ। ਆਪਣੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੀ ਵੀ ਉਸਾਰੀ ਹੋ ਰਹੀ ਹੈਗੀ, ਹੋਰ Darbar sahib ਬਣਾ ਰਹੇ ਨੇਗੇ ਤੇ ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਦੇਖੋ ਕਿੰਨੀ ਜ਼ਿਆਦਾ ਸੰਗਤ ਅੱਜ ਰੋਜ਼ ਵਧੀ ਜਾਂਦੀ ਹੁਣ ਦਿਨੋਂ ਦਿਨ।
ਸਤਿਗੁਰ ਨਾਨਕ ਪ੍ਰਗਟ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, Waheguru ji.
ਸੰਗਤਾਂ ਨੇ ਭਾਈ ਹੰਡਿਆਇਆ ਵਿਖੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਵੱਖ ਵੱਖ ਥਾਵਾਂ ਤੋਂ ਜਾ ਰਹੇ ਹਨ, ਜੋ ਕੱਲ੍ਹ ਦਾ ਵਿਸਰਾਮ ਗੁਰੂ ਸਾਗਰ ਪਾਤਸ਼ਾਹੀ ਨੌਵੀਂ ਗੁਰਦੁਆਰਾ ਹੰਡਿਆਇਆ ਵਿਖੇ ਰਾਤ ਵਿਸਰਾਮ ਸੀ।
ਇੱਧਰ ਬਾਬਾ ਜੀ ਬੋਲੀ ਜਾਂਦੇ ਨੇਗੇ। ਤੇ ਅੱਜ ਪ੍ਰਭਾਤ ਫੇਰੀ ਕੱਢੀ ਸੀ ਕੱਲ ਵੀ, ਅੱਜ ਦੂਜਾ ਦਿਨ ਸੀਗਾ। ਤੇ ਆਹ ਦੇਖੋ, ਕੱਲ ਤਾਂ ਉਹ ਬੀਮ ਬੀਮ ਭਰੇ ਨੇ ਕੱਲੇ।
ਸੋ 9 ਵਜੇ ਤਕਰੀਬਨ ਇੱਥੋਂ ਚਾਲੇ ਪਏ ਜਾਣਗੇ।
ਆਪਾਂ ਆਏ ਸੀ ਪਰਸੋਂ ਤੇ ਇੱਕ ਦਿਨ ਕੱਲ ਆਪਾਂ ਜੀਰੀ ਜੂਰੀ ਵੱਢਣ ਲੱਗ ਗਏ, ਤਾਂ ਕਰਕੇ ਨਹੀਂ ਆਇਆ ਗਿਆ।
ਜਿਹੜੀਆਂ ਸੰਗਤਾਂ ਨੇ ਭਾਈ ਦਰਸ਼ਨ ਦੀਦਾਰੇ ਕਰਨੇ ਹਨ, ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਅੱਜ ਦੇਖਾਂਗੇ, ਅੱਜ ਸੇਵਾ ਕਰ ਜਾਂਗੇ ਆ ਕੇ।
Waheguru ji ਕਾ ਖਾਲਸਾ, Waheguru ji ਕੀ
ਮੇਰੇ ਨਾਲ ਗੁਰਫਤਿਹ ਵੀ ਆਇਆ ਸੀਗਾ ਅੱਜ ਪ੍ਰਭਾਤ ਫੇਰੀ ਤੇ। ਹਾਂਜੀ, ਜਿਵੇਂ ਕਿ ਤੁਸੀਂ ਬਲੌਗ 'ਚ ਵੇਖਿਆ ਹੀ ਹੈ ਕਿ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ Darbar sahib ਦੀ ਇਮਾਰਤ ਦੀ ਉਸਾਰੀ ਹੋ ਰਹੀ ਹੈਗੀ ਤੇ ਮੈਂ ਪਰਸੋਂ ਸੇਵਾ ਕਰਕੇ ਆਇਆ ਸੀਗਾ ਤੇ ਅੱਜ ਫਿਰ ਜਾਊਂਗਾ। ਕੱਲ੍ਹ ਜਾਇਆ ਨਹੀਂ ਗਿਆ, ਕੱਲ੍ਹ ਜੀਰੀ ਵੱਢਦੇ ਸੀਗੇ। ਤੇ ਵੈਸੇ ਕੱਲ੍ਹ ਮੈਂ ਪਰਮਾਤਮਾ ਦਾ ਨਾਮ ਲੈ ਕੇ ਮੈਂ ਕਿਹਾ ਆਪਣੀ ਜੀਰੀ ਪਰਮਾਤਮਾ, ਮੈਂ ਕਿਹਾ ਪਹਿਲਾਂ ਵਰਗੀ ਹੋ ਜੇ ਬਹੁਤ ਹੈਗੀ। ਤੇ ਜੀਰੀ ਪਹਿਲਾਂ ਜਿੰਨੀ ਨਿਕਲ ਆਈ ਪਿਛਲੇ ਸਾਲ ਵਾਲੀ, ਕਿਉਂਕਿ ਐਤਕੀ ਘੱਟ ਨਿਕਲ ਰਹੀਆਂ ਨੇ ਲੋਕਾਂ ਦੀਆਂ, ਤੇ ਪਰ ਆਪਣੀ ਠੀਕ ਆ ਵੀ 80 ਕੁ ਮਣੇ ਦੀ ਹੋ ਗਈ ਤੇ ਬਹੁਤ ਹੈਗੀ। ਤੇ ਐਂ ਤਾਂ ਤਮਾ ਭਰਦੀ ਨਹੀਂ ਹੈਗੀ। ਤੇ ਬਾਕੀ ਜੇ ਤੁਹਾਨੂੰ ਬਲੌਗ ਵਧੀਆ ਲੱਗਦਾ ਹੁੰਦਾ ਆਪਣਾ, ਤਾਂ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਕਰਿਆ ਕਰੋ। ਹੁਣ ਆਪਾਂ ਘੈਂਟ ਘੈਂਟ ਬਲੌਗ ਆਈ, ਘੈਂਟ ਘੈਂਟ ਬਲੌਗ ਪਾਇਆ ਕਰਾਂਗੇ।